ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਵਧੀਆ ਵੀਡੀਓ ਲੈ ਕੇ ਆਇਆ, ਬਹੁਤ ਵਧੀਆ ਟੌਪਿਕ ਆ। ਟੌਪਿਕ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਆਪ ਤੱਕ ਪਹੁੰਚ ਸਕੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ, ਤੁਸੀਂ ਥੰਬਨੇਲ ਦੇ ਉੱਤੇ ਪੜ੍ਹ ਲਿਆ ਹੋਣਾ ਵੀ ਲਿਖਿਆ ਹੋਇਆ ਵੀ ਆਹ ਤਿੰਨ ਚੀਜ਼ਾਂ ਜਿਹੜੀਆਂ ਜ਼ਿੰਦਗੀ ਵਿੱਚ ਹੁੰਦੀਆਂ, ਇੱਕ ਨਾ ਪੰਛੀ ਦੀ ਤਰ੍ਹਾਂ ਹੁੰਦੀਆਂ ਨੇ, ਪੰਛੀ ਪਰਿੰਦੇ ਵਾਂਗ ਹੁੰਦੀਆਂ, ਜਿਹੜੀਆਂ ਇੱਕ ਵਾਰ ਉੱਡ ਜਾਣ ਤਾਂ ਮੁੜ ਕੇ ਜਲਦੀ, ਮਤਲਬ ਵੈਸੇ ਹੱਥ ਹੀ ਨਹੀਂ ਆਉਂਦੀਆਂ ਹੈਗੀਆਂ। ਜਲਦੀ ਦਾ ਕਹਿਣਾ ਇੱਕ ਉਹੀ ਹੋਊਗਾ, ਪਰ ਕੋਈ ਕੁਛ ਰੇਅਰ ਚਾਂਸ ਹੁੰਦਾ ਵੀ ਤੁਹਾਡੇ ਹੱਥ 'ਚ ਇਹ ਦੁਬਾਰਾ ਆ ਜਾਣ, ਹਨਾ। ਉਹ ਕਿਹੜੀਆਂ ਚੀਜ਼ਾਂ ਨੇ, ਇਹਨਾਂ ਤੇ ਗੌਰ ਕਰਿਓ ਵੀ ਜਿਹੜੀਆਂ ਚੀਜ਼ਾਂ ਇਹਨਾਂ ਨੂੰ ਗਵਾਓ ਨਾ ਕਦੇ ਵੀ, ਹਨਾ, ਇੱਕ ਪੰਛੀ ਦੀ ਤਰ੍ਹਾਂ ਹੁੰਦੀਆਂ ਨੇ। ਸਭ ਤੋਂ ਪਹਿਲੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ ਯਕੀਨ ਦੀ, ਜਿਹਨੂੰ ਆਪਾਂ ਪੰਜਾਬੀ 'ਚ ਵਿਸ਼ਵਾਸ ਕਹਿ ਦਿੰਦੇ ਆ, ਬਿਲੀਵ, ਹਨਾ। ਚਾਹੇ ਉਹ ਤੁਸੀਂ ਕਿਸੇ ਤੇ ਕਰਦੇ ਹੋ ਜਾਂ ਕੋਈ ਤੁਹਾਡੇ ਤੇ ਕਰਦਾ, ਜਿਹੜਾ ਵਿਸ਼ਵਾਸ ਹੈ, ਯਕੀਨ ਆ, ਜਦੋਂ ਇੱਕ ਵਾਰ ਉੱਠ ਜਾਂਦਾ ਨਾ ਕਿਸੇ ਵੀ ਰੀਜ਼ਨ ਕਰਕੇ, ਹਨਾ, ਚਾਹੇ ਕੋਈ ਛੋਟੀ ਮੋਟੀ ਨੋਕ ਝੋਕ ਹੋਈ ਹੋਵੇ ਜਾਂ ਕੋਈ ਗਲਤਫਹਿਮੀ ਹੋਈ ਹੋਵੇ, ਹਨਾ, ਜਦੋਂ ਵਿਸ਼ਵਾਸ ਕਿਸੇ ਤੋਂ ਉੱਠ ਜਾਂਦਾ ਆ ਤਾਂ ਉਹ ਫਿਰ ਵਿਸ਼ਵਾਸ ਜ਼ਿੰਦਗੀ 'ਚ ਬਣਾਉਣਾ ਬੜਾ ਮੁਸ਼ਕਿਲ ਹੋ ਜਾਂਦਾ ਹੈ। ਸੋ ਦੋਸਤੋ, ਵਿਸ਼ਵਾਸ ਆ ਇੱਕ ਐਸੀ ਚੀਜ਼ ਆ ਜਿਹੜਾ ਜਿਹਨੂੰ ਬਣਾਉਣ ਨੂੰ ਟਾਈਮ ਲੱਗਦਾ, ਪਰ ਵਿਸ਼ਵਾਸ ਖਤਮ ਕਰਨ ਨੂੰ ਇੱਕ ਪਲ ਵੀ ਨਹੀਂ ਲੱਗਦਾ, ਹਨਾ। ਮਾੜੀ ਜਿਹੀ ਗੱਲ ਤੇ ਵੀ ਵਿਸ਼ਵਾਸ ਟੁੱਟ ਜਾਂਦਾ, ਹਨਾ। ਸੋ ਖਿਆਲ ਰੱਖਿਆ ਕਰੋ ਵੀ ਜਿਹੜਾ ਵਿਸ਼ਵਾਸ ਆ ਇਹਨੂੰ ਕਾਇਮ ਰੱਖੋ, ਹਨਾ, ਚਾਹੇ ਤੁਸੀਂ ਕਿਸੇ ਤੇ ਕਰਦੇ ਹੋ ਜਾਂ ਕੋਈ ਤੁਹਾਡੇ ਤੇ ਕਰਦਾ, ਠੀਕ ਹੈ ਜੀ। ਨੰਬਰ ਦੋ ਤੇ ਆਪਾਂ ਗੱਲ ਕਰਾਂਗੇ ਜੀ ਸਨਮਾਨ ਦੀ। ਸਨਮਾਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਇੱਜ਼ਤ, ਰਿਸਪੈਕਟ, ਠੀਕ ਹੈ ਜੀ। ਇਹ ਵੀ ਜੇ ਇੱਕ ਵਾਰ ਇਨਸਾਨ ਦੀ ਚਲੀ ਜਾਵੇ, ਹਨਾ, ਕਿਸੇ ਵੀ ਗੱਲੋਂ ਕਰਕੇ, ਹਨਾ, ਸੌ ਗੱਲਾਂ ਹੁੰਦੀਆਂ ਨੇ, ਹਨਾ, ਕਿਸੇ ਨਾ ਕਿਸੇ ਕਰਕੇ ਕੋਈ ਨਾ ਕੋਈ ਕੋਈ ਮਿਸਬਿਹੇਵ ਕਰਦਾ, ਹਨਾ, ਜਾਂ ਕਿਸੇ ਨਾਲ ਜਾਂ ਇੱਦਾਂ ਲੜਾਈ ਝਗੜਾ ਹੋ ਜਾਂਦਾ ਜਾਂ ਕਾਫੀ ਹੋਰ ਰੀਜ਼ਨ ਹੈ, ਹਨਾ। ਜੇ ਇੱਕ ਵਾਰ ਰਿਸਪੈਕਟ ਚਲੀ ਜਾਵੇ, ਹਨਾ, ਤਾਂ ਉਹ ਵੀ ਇੱਕ ਪੰਛੀ ਵਾਂਗੂ ਆ, ਮੁੜ ਕੇ ਜਲਦੀ ਹੱਥ ਨਹੀਂ ਆਉਂਦੀ ਹੈਗੀ ਜਿਹੜੀ ਰਿਸਪੈਕਟ ਹੁੰਦੀ ਹੈ, ਜਿਹੜੀ ਆਪਣੀ ਇੱਜ਼ਤ ਹੁੰਦੀ ਹੈ, ਠੀਕ ਹੈ ਜੀ। ਚਾਹੇ ਮੈਂ ਆ, ਚਾਹੇ ਤੁਸੀਂ ਹੋ, ਚਾਹੇ ਕੋਈ ਵੀ ਆ, ਐਨੀਬੋਡੀ, ਠੀਕ ਹੈ ਜੀ। ਨੰਬਰ ਤਿੰਨ ਤੇ ਆਪਾਂ ਗੱਲ ਕਰਾਂਗੇ ਜੀ ਟਾਈਮ ਦੀ, ਸਮਾਂ, ਠੀਕ ਹੈ ਜੀ। ਸਮਾਂ ਵੀ ਇੱਕ ਵਾਰ ਨਿਕਲ ਗਿਆ ਹੱਥੋਂ, ਹਨਾ, ਆਪਾਂ ਬਾਅਦ 'ਚੋਂ ਉਸ ਚੀਜ਼ ਨੂੰ ਫਿਰ ਕੋਸਦੇ ਹਾਂ, ਯਾਰ ਉਹ ਟਾਈਮ ਸੀਗਾ, ਜੇ ਆਪਾਂ ਉਸ ਟਾਈਮ ਤੇ ਉਹ ਚੀਜ਼ ਕਰ ਲੈਂਦੇ ਜੋ ਕਰਨੀ ਹੁੰਦੀ ਆ ਵੀ, ਹਨਾ, ਵੀ ਹੁਣ ਤਾਂ ਜੇ ਉਹ ਇੱਕ ਕਹਾਵਤ ਵੀ ਆ, ਪਛਤਾਏ ਕਿਆ ਹੋਤ ਜਬ ਚਿੜੀਆ ਚੁੱਗ ਗਈ ਖੇਤ, ਹਨਾ। ਇਹ ਸਮਾਂ ਵੀ ਇੱਕ ਪੰਛੀ ਦੀ ਤਰ੍ਹਾਂ ਹੁੰਦਾ ਆ, ਹੱਥ 'ਚ ਹੁੰਦਾ। ਜਦੋਂ ਤੁਹਾਡੇ ਹੱਥ 'ਚ ਸਮਾਂ ਹੈਗਾ, ਤੁਸੀਂ ਜਿਹੜਾ ਕੰਮ ਕਰਨਾ ਉਹਨੂੰ ਉਸੇ ਟਾਈਮ ਤੇ ਕਰ ਲਓ, ਪਰਫੈਕਟ ਟਾਈਮ ਤੇ, ਹਨਾ, ਤਾਂ ਠੀਕ ਆ। ਜੇ ਉਹ ਸਮਾਂ ਖੁੰਝ ਜੇ ਤਾਂ ਕਈ ਵਾਰ ਬਹੁਤ ਵੱਡੀ ਓਪਰਚੁਨਿਟੀ ਹੱਥ 'ਚੋਂ ਨਿਕਲ ਜਾਂਦੀ ਆ। ਸੋ ਸਮੇਂ ਦਾ ਵੀ ਰਿਸਪੈਕਟ ਕਰੋ, ਸਮੇਂ ਨੂੰ ਵੀ ਹੱਥ 'ਚ ਫੜ ਕੇ ਰੱਖੋ, ਸਮੇਂ ਦਾ ਸਹੀ ਇਸਤੇਮਾਲ ਕਰੋ। ਸੋ ਦੋਸਤੋ, ਇਹ ਤਿੰਨ ਚੀਜ਼ਾਂ ਨੇ ਜ਼ਿੰਦਗੀ 'ਚ ਬਹੁਤ ਜ਼ਰੂਰੀ ਨੇ, ਇਹਨਾਂ ਚੀਜ਼ਾਂ ਤੇ ਪਕੜ ਹੋਣੀ ਚਾਹੀਦੀ ਆ। ਮੈਂ ਹਰੇਕ ਵੀਡੀਓ 'ਚ ਕਹਿੰਦਾ, ਹਨਾ, ਵੀ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਇਹਨਾਂ ਤੇ ਪਕੜ ਬਣਾ ਕੇ ਰੱਖਿਆ ਕਰੋ ਆਪਣੀ ਲਾਈਫ ਦੇ ਵਿੱਚ, ਇਹ ਬਹੁਤ ਕੰਮ ਆਉਂਦੀਆਂ ਨੇ ਇਹ ਚੀਜ਼ਾਂ, ਠੀਕ ਹੈ ਜੀ। ਸੋ ਦੋਸਤੋ, ਇੱਥੇ ਆਪਾਂ ਵੀਡੀਓ the and ਕਰਾਂਗੇ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you very much. Sat Sri ਅਕਾਲ ਜੀ।